ਪਿੰਡ ਦੇ ਲੋਕਾਂ ਨੇ ਆਪੋ ਆਪਣੀਆਂ ਮਸ਼ੀਨਾਂ ਦੋ ਦੋ ਘਰ ਜਿਹੜੇ ਨੇ ਮਿਲ ਕੇ ਇਕੱਠੀਆਂ ਲਗਾ ਰੱਖੀਆਂ ਨੇ। ਪਿੰਡ ਦੇ ਲੋਕ ਵਾਰ-ਵਾਰ ਕਿਸਾਨ ਅੰਦੋਲਨ 'ਚ ਜਾ ਕੇ ਅਨਾਉਂਸਮੈਂਟ ਵੀ ਕਰ ਰਹੇ ਨੇ ਵੀ ਜੇ ਕਿਸੇ ਨੇ ਕੱਪੜੇ ਧੋਣੇ ਨੇ, ਕਿਸੇ ਨੇ ਇਸ਼ਨਾਨ ਕਰਨਾ ਹੈ, ਤਾਂ ਉਹ ਕਿਸੇ ਵੀ ਘਰ ਆ ਕੇ ਆਵਾਜ਼ ਦੇ ਸਕਦੇ ਨੇ। ਲੋਕੀ ਘਰਾਂ ਦੇ ਬਾਹਰ ਨਿਕਲ ਨਿਕਲ ਕੇ ਆਵਾਜ਼ਾਂ ਵੀ ਦੇ ਰਹੇ ਆ।
ਵੀ ਚਲ ਮੌਕਾ ਅਸੀਂ ਵੀ ਸੇਵਾ ਲੈ ਲਈਏ, ਵੀ ਇੰਨੇ ਵਿਚਾਰੇ ਭੱਜੇ ਫਿਰਦੇ ਨੇ, ਵੀ ਅਸੀਂ ਕੋਈ ਮੌਕਾ ਦਈਏ ਇਹਨਾਂ ਨੂੰ, ਕੋਈ ਕਰੀਏ ਸੇਵਾ ਇਹਨਾਂ ਦੀ, ਕੋਈ ਪ੍ਰਸ਼ਾਦਾ ਪੁੱਛਣੇ ਆ, ਕੋਈ ਕੱਪੜੇ ਜਿੰਨੇ ਧੋਣੇ ਧੋਓ, ਇਸ਼ਨਾਨ ਕਰੋ, ਚਾਹ ਪਾਣੀ ਸਭ ਪੁੱਛਣੇ ਆ।
ਅਸੀਂ ਉਹ ਗੁਰਦੁਆਰਾ ਸਾਹਿਬ ਰਾਤੋਂ ਰਾਤ ਸਾਰਾ ਕੁਝ ਤਿਆਰ ਕਰਕੇ ਇਹਨਾਂ ਨੂੰ ਅਨਾਉਂਸਮੈਂਟ ਕੀਤੀ ਵੀ ਆਓ, ਜਿਹਨੇ ਜਾਣਾ ਗੁਰਦੁਆਰੇ ਜਾਓ, ਜਿਹਨੇ ਕਿਸੇ ਘਰ 'ਚ ਆਉਂਦਾ, ਜਿੱਥੇ ਰਸ਼ ਹੋ ਜਾਂਦਾ ਫਿਰ ਸਾਡੇ ਘਰਾਂ 'ਚ ਆਉਣ ਲੱਗ ਜਾਂਦੇ ਨੇ। ਅਸੀਂ ਤੇ ਜੇ ਇਹ ਦਿਨ ਰਾਤ ਇੱਥੇ ਬਹਿ ਸਕਦੇ ਨੇ ਤੇ ਸਾਡੀ ਸੇਵਾ ਵੀ ਤੇ ਇੰਨੀ ਕੁ ਚਾਹੀਦੀ ਹੈ ਇਹਨਾਂ ਨੂੰ ਕਰਨੀ।
ਫਿਰ ਸਭ ਨੂੰ ਚਾਹ ਪਾਣੀ ਵੀ ਪੁੱਛੀ ਦੀ ਹੈ, ਕੱਪੜੇ ਵੀ ਪੁੱਛੀ ਦੇ ਨੇ। ਕਈਆਂ ਦੇ ਵਾਸ਼ ਕਰਨ ਵਾਲੇ ਹੁੰਦੇ ਨੇ, ਫਿਰ ਵਾਸ਼ ਕਰਕੇ ਦੇਈਦੇ ਨੇ। ਕਈ ਵਾਰ ਸ਼ਾਮ ਨੂੰ ਲੈ ਕੇ ਜਾਂਦੇ ਨੇ। ਕਈ ਕਿਸਾਨ ਨੇ ਜਿਹੜੇ ਬਜ਼ੁਰਗ ਬਾਪੂ ਨੇ, ਉਹ ਦੂਸਰੇ ਦਿਨ ਤੜਕੇ ਵੀ ਲੈ ਕੇ ਜਾਂਦੇ ਨੇ।
15, 20, 30, 40 ਬੰਦੇ ਰੋਜ਼ ਇੱਥੇ ਹੁੰਦੇ ਨੇ ਜੀ ਸਾਡੇ। ਸੁਬਾਹ ਚਾਹ ਵੀ ਪਿਆਈ ਦੀ ਉਹਨਾਂ ਨੂੰ, ਸਾਰਾ ਕੁਝ ਕਰਦੇ ਨੇ, ਕੱਪੜੇ ਵੀ ਧੋਂਦੀਆਂ ਬੀਬੀਆਂ, ਇਸ਼ਨਾਨ ਵੀ ਕਰਦੇ ਨੇ। ਬਹੁਤ ਮਤਲਬ ਕਿ ਉੱਦਾਂ ਦੇ ਖੁਸ਼ੀ ਕਰਦੇ ਨੇ ਵੀ ਚਲੋ ਸਾਨੂੰ ਇੱਥੇ ਕੁਝ ਨਾ ਕੁਝ ਰਾਹਤ ਮਿਲ ਗਈ ਇੱਥੇ ਰਹਿਣ ਵਾਸਤੇ।
ਅਸੀਂ ਬਾਹਰ ਗਲੀ 'ਚ ਜਾਈਏ, ਕੋਈ ਬਾਪੂ ਜੀ ਕੱਪੜੇ ਲੈ ਕੇ ਲੰਘਦੇ ਹੋਣ, ਮੈਂ ਖੁਦ ਆਵਾਜ਼ ਮਾਰ ਲੈਂਦੀ ਹਾਂ, ਬਾਪੂ ਜੀ ਕੱਪੜੇ ਦੇ ਜੋ ਵਾਸ਼ ਕਰਨ ਲਈ। ਬਾਪੂ ਜੀ ਫਿਰ ਬਹੁਤ ਅਸੀਸਾਂ ਦਿੰਦੇ ਨੇ, ਫਿਰ ਕਹਿਣਗੇ ਵੀ ਨਹੀਂ ਬੇਟੇ, ਅਸੀਂ ਧੱਕੇ ਨਾਲ ਲਿਆ ਕੇ ਵਾਸ਼ ਕਰਕੇ ਦਿੰਨੇ ਆ। ਹਾਂਜੀ, ਅੱਜ ਵੀ ਆ ਦੇਖੋ, ਆ ਸਾਰੇ ਬਜ਼ੁਰਗਾਂ ਦੇ ਕੱਪੜੇ ਨੇ, ਅਸੀਂ ਧੋ ਧੋ ਕੇ ਵਾਸ਼ ਕਰਕੇ ਵੀ ਪਾਏ ਹੋਏ ਨੇ।
ਇਸ ਵਕਤ ਅਸੀਂ shambhu border ਤੇ, ਪਿੰਡ ਦਾ ਨਾਮ ਤਾਂ ਮਹਿਬਤਪੁਰ ਹੈ, ਲੇਕਿਨ ਪਿੰਡ ਦਾ ਨਾਮ shambhu border ਦੇ ਨਾਮ ਤੇ ਹੀ ਮਸ਼ਹੂਰ ਹੈ। ਇਸ ਪਿੰਡ ਦੇ ਲੋਕਾਂ ਦੇ ਵੱਲੋਂ ਇੱਕ ਵੱਖਰੀ ਕਿਸਮ ਦੀ ਪਹਿਲਕਦਮੀ ਕੀਤੀ ਜਾ ਰਹੀ ਹੈ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਕਿਸਾਨ ਵੀਰ ਕੁਝ ਆ ਰਹੇ ਨੇ, ਕੱਪੜੇ ਇਹਨਾਂ ਦੇ ਹੱਥ 'ਚ ਨੇ। ਪਿੰਡ ਦੇ ਲੋਕਾਂ ਨੇ ਆਪੋ ਆਪਣੀਆਂ ਮਸ਼ੀਨਾਂ ਦੋ ਦੋ ਘਰ ਜਿਹੜੇ ਨੇ ਮਿਲ ਕੇ ਇਕੱਠੀਆਂ ਲਗਾ ਰੱਖੀਆਂ ਨੇ। ਪਿੰਡ ਦੇ ਲੋਕ ਵਾਰ-ਵਾਰ ਕਿਸਾਨ ਅੰਦੋਲਨ 'ਚ ਜਾ ਕੇ ਅਨਾਉਂਸਮੈਂਟ ਵੀ ਕਰ ਰਹੇ ਨੇ ਵੀ ਜੇ ਕਿਸੇ ਨੇ ਕੱਪੜੇ ਧੋਣੇ ਨੇ, ਕਿਸੇ ਨੇ ਇਸ਼ਨਾਨ ਕਰਨਾ ਹੈ, ਤਾਂ ਉਹ ਕਿਸੇ ਵੀ ਘਰ ਆ ਕੇ ਆਵਾਜ਼ ਦੇ ਸਕਦੇ ਨੇ। ਲੋਕੀ ਘਰਾਂ ਦੇ ਬਾਹਰ ਨਿਕਲ ਨਿਕਲ ਕੇ ਆਵਾਜ਼ਾਂ ਵੀ ਦੇ ਰਹੇ ਆ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਇਹ ਵੀ ਘਰ, ਇਹਨਾਂ ਦੇ ਘਰ ਵੀ ਮਸ਼ੀਨ ਲੱਗੀ ਹੋਈ ਹੈ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਮਾਤਾ ਜੀ ਬਾਹਰ ਬੈਠੇ ਨੇ, ਉਹਨਾਂ ਦੇ ਘਰ ਵੀ ਮਸ਼ੀਨ ਲੱਗੀ ਹੋਈ ਹੈ। ਲਗਾਤਾਰ ਜਿੰਨੇ ਵੀ ਇਹ ਆਸ-ਪਾਸ ਘਰ ਨੇ, ਉਹਨਾਂ ਦੇ ਘਰਾਂ 'ਚ ਮਸ਼ੀਨਾਂ ਲੱਗੀਆਂ ਹੋਈਆਂ ਨੇ। ਗੱਲਬਾਤ ਕਰ ਲੈਂਦੇ ਆ ਵੀ ਕਿਸ ਤਰ੍ਹਾਂ, ਕਿਉਂਕਿ ਹਰ ਇੱਕ, ਜਿਵੇਂ ਮੈਂ ਜ਼ਿਕਰ ਕਰਾਂ ਕਿ ਸੇਵਾ, ਗੁਰਬਾਣੀ ਦੇ ਵਿੱਚ ਵੀ ਸੇਵਾ ਨੂੰ ਬਹੁਤ ਉੱਚਾ ਦਰਜਾ ਦਿੱਤਾ ਗਿਆ। ਮਾਤਾ ਜੀ, ਇਹ ਕਿਸ ਤਰ੍ਹਾਂ ਪਿੰਡ ਦੇ ਲੋਕਾਂ ਨੇ ਸ਼ੁਰੂਆਤ ਕੀਤੀ, ਕਿਵੇਂ ਦਿਮਾਗ 'ਚ ਆਇਆ ਵੀ ਚਲੋ ਆਹ ਸ਼ੁਰੂਆਤ ਕਰ ਲੈਂਦੇ ਆ?
ਉਹ ਕਰਦੇ ਨੇ ਵੀ ਚਲ ਮੌਕਾ ਅਸੀਂ ਵੀ ਸੇਵਾ ਲੈ ਲਈਏ, ਵੀ ਇੰਨੇ ਵਿਚਾਰੇ ਭੱਜੇ ਫਿਰਦੇ ਨੇ, ਵੀ ਅਸੀਂ ਕੋਈ ਮੌਕਾ ਦਈਏ ਇਹਨਾਂ ਨੂੰ, ਕੋਈ ਕਰੀਏ ਸੇਵਾ ਇਹਨਾਂ ਦੀ, ਕੋਈ ਪ੍ਰਸ਼ਾਦਾ ਪੁੱਛਣੇ ਆ, ਕੋਈ ਕੱਪੜੇ ਜਿੰਨੇ ਧੋਣੇ ਧੋਓ, ਇਸ਼ਨਾਨ ਕਰੋ।
ਚਾਹ ਪਾਣੀ ਸਭ ਪੁੱਛਦੇ ਆ।
ਬਾਕੀ ਜੇ ਅੰਦੋਲਨ ਦੀ ਗੱਲ ਕਰੀਏ, ਬਾਬੇ ਤੁਸੀਂ ਵੀ ਨਾਲ ਆ ਸਕਦੇ ਹੋ, ਕਿਉਂਕਿ ਅੰਦੋਲਨ ਹੋਣ, ਧਰਨੇ ਹੋਣ, ਮੁਜ਼ਾਹਰੇ ਹੋਣ ਤਾਂ ਖਾਣ ਪੀਣ ਦੀ ਵਿਵਸਥਾ ਤਾਂ ਬਾਕੀ ਬਹੁਤ ਜ਼ਿਆਦਾ ਹੁੰਦੀ ਹੈ, ਲੇਕਿਨ ਜਿਵੇਂ ਕਈ ਦਿਨਾਂ ਤੋਂ ਕਿਸਾਨ ਬਣੇ ਹੋਏ ਨੇ ਤਾਂ ਉਹਨਾਂ ਨੂੰ ਨਹਾਉਣ ਧੋਣ ਦੀ ਬੜੀ ਦਿੱਕਤ ਆ ਰਹੀ ਸੀ, ਨਹਾਉਣ ਧੋਣ ਦੀ ਜਾਂ ਕਹਿ ਲਓ ਕੱਪੜੇ ਧੋਣ ਦੀ, ਕਈ ਦਿਨ ਹੋ ਗਏ ਉੱਥੇ ਹੀ ਬੈਠੇ ਨੇ। ਸੋ ਕਿਵੇਂ ਇਹ ਸੇਵਾ ਤੁਹਾਡੇ?
ਇਹ ਜੀ ਸਾਨੂੰ ਦੇਖ ਕੇ ਜੋ ਲੋਕ ਨਹੀਂ ਇਹਨਾਂ ਦਾ ਕਿਸੇ ਪਾਸੇ ਸਰਦਾ, ਫਿਰ ਸਾਨੂੰ ਮਜਬੂਰ ਦੇਖਣੀ ਪਈ ਇਹਨਾਂ ਦੀ ਮਜਬੂਰੀ ਵੀ ਕੀ ਮਜਬੂਰੀ ਹੈ। ਅਸੀਂ ਉਹ ਗੁਰਦੁਆਰਾ ਸਾਹਿਬ ਰਾਤੋਂ ਰਾਤ ਸਾਰਾ ਤਿਆਰ ਕਰਕੇ ਇਹਨਾਂ ਨੂੰ ਅਨਾਉਂਸਮੈਂਟ ਕੀਤੀ ਵੀ ਆਓ, ਜਿਹਨੇ ਜਾਣਾ ਗੁਰਦੁਆਰੇ ਜਾਓ, ਜਿਹਨੇ ਕਿਸੇ ਘਰ 'ਚ ਆਉਂਦਾ, ਜਿੱਥੇ ਰਸ਼ ਹੋ ਜਾਂਦਾ ਫਿਰ ਸਾਡੇ ਘਰਾਂ 'ਚ ਆਉਣ ਲੱਗ ਜਾਂਦੇ ਨੇ। ਅਸੀਂ ਤੇ ਜੇ ਇਹ ਦਿਨ ਰਾਤ ਇੱਥੇ ਬਹਿ ਸਕਦੇ ਨੇ ਤੇ ਸਾਡੀ ਸੇਵਾ ਵੀ ਤੇ ਇੰਨੀ ਕੁ ਚਾਹੀਦੀ ਹੈ ਇਹਨਾਂ ਨੂੰ ਕਰਨੀ। ਇਸ ਮਨ ਨਾਲ ਅਸੀਂ ਇਹਨਾਂ ਨੂੰ ਆਖਿਆ ਵੀ ਆਓ, ਜਿਹੜਾ ਮਰਜ਼ੀ ਆਓ, ਜਿਹੜਾ ਕੋਈ ਜਾਂਦਾ ਗਲੀ 'ਚ ਉਹਨੂੰ ਆਖੀਦਾ ਵੀ ਇੱਧਰ ਆ ਜਾਓ, ਇੱਧਰ ਨਾ ਆਓ। ਇਕੱਲਾ ਅਸੀਂ ਨਹੀਂ, ਸਾਰਾ ਪਿੰਡ ਹੀ ਉਹ ਸਿਰੇ ਤੋਂ ਸਿਰੇ ਤੱਕ ਸਾਰਾ ਹੀ ਪਿੰਡ ਸੇਵਾ ਨਿਭਾ ਰਿਹਾ।
ਸੋ ਰੋਜ਼ ਦੀ ਜੇ ਮੈਂ ਗੱਲ ਕਰਾਂ, ਕਿੰਨੇ ਕਿੰਨੇ ਕੁ ਰੋਜ਼ ਦੇ ਕਿੰਨੇ ਕੁ ਕਿਸਾਨ ਆਏ ਨੇ ਤੁਹਾਡੇ?
60-70 ਦੇ ਕਰੀਬ ਆ ਜਾਂਦੇ ਨੇ ਮੈਡਮ। ਹਾਂਜੀ, ਫਿਰ ਸਭ ਨੂੰ ਚਾਹ ਪਾਣੀ ਵੀ ਪੁੱਛੀ ਦੀ ਏ, ਕੱਪੜੇ ਵੀ ਪੁੱਛੀ ਦੇ ਨੇ, ਕਈਆਂ ਦੇ ਵਾਸ਼ ਕਰਨ ਵਾਲੇ ਹੁੰਦੇ ਨੇ, ਫਿਰ ਵਾਸ਼ ਕਰਕੇ ਦੇਈਦੇ ਨੇ। ਕਈ ਵਾਰ ਸ਼ਾਮ ਨੂੰ ਲੈ ਕੇ ਜਾਂਦੇ ਨੇ। ਕਈ ਕਿਸਾਨ ਨੇ ਜਿਹੜੇ ਬਜ਼ੁਰਗ ਬਾਪੂ ਨੇ, ਉਹ ਦੂਸਰੇ ਦਿਨ ਤੜਕੇ ਵੀ ਲੈ ਕੇ ਜਾਂਦੇ ਨੇ। ਹਾਂਜੀ।
ਸੋ ਦੂਸਰੇ ਪਾਸੇ ਵੀ ਤਸਵੀਰਾਂ ਮੈਂ ਇੱਕ ਵਾਰ ਕਵਾਂਗੀ ਕੈਮਰਾ ਪਰਸਨ ਨੂੰ, ਪਿੱਛੇ ਜਿਹੜੇ ਕਿਸਾਨ ਨੇ ਉਹ ਘਰਾਂ ਦੇ ਵਿੱਚ ਐਂਟਰ ਹੋ ਰਹੇ ਨੇ, ਗੱਲਬਾਤ ਕਰ ਰਹੇ ਨੇ, ਕਿਉਂਕਿ ਲੋਕ ਜਿਹੜੇ ਹੈ ਉਹ ਆਪਣੇ ਘਰਾਂ ਦੇ ਬਾਹਰ ਖੜੇ ਹੋ ਕੇ ਕਿਸਾਨਾਂ ਨੂੰ ਸੱਦੇ ਵੀ ਦੇ ਰਹੇ ਹੈ, ਜਿਹੜੇ ਵੀ ਇਸ ਗਲੀ ਦੇ ਵਿੱਚ ਲੰਘ ਰਹੇ ਨੇ, ਕਿ ਤੁਸੀਂ ਬਿਲਕੁਲ ਆਪਣੇ ਘਰ ਦੀ ਤਰ੍ਹਾਂ ਸਮਝਣਾ, ਕਿਉਂਕਿ ਪੰਜਾਬ ਦੇ ਕੋਨੇ-ਕੋਨੇ ਤੋਂ ਲੋਕ ਜੋ ਨੇ ਕਿਸਾਨੀ ਅੰਦੋਲਨ ਦੇ ਵਿੱਚ ਆਪਣੀ ਸ਼ਮੂਲੀਅਤ ਦੇਣ ਦੇ ਲਈ, ਆਪਣਾ ਹਿੱਸਾ ਦੇਣ ਦੇ ਲਈ ਪਹੁੰਚੇ ਹੋਏ ਨੇ। ਸੋ ਅਜਿਹੇ ਦੇ ਵਿੱਚ ਕਿਉਂਕਿ ਜ਼ਾਹਿਰ ਜਿਹੀ ਗੱਲ ਹੈ ਕਿ ਇੰਨੇ ਦਿਨਾਂ ਤੋਂ ਬੈਠੇ ਨੇ ਤਾਂ ਸਾਫ਼ ਸੁਥਰੇ ਕੱਪੜੇ ਜਾਂ ਕਹਿ ਲਓ ਕਿ ਨਹਾਉਣਾ ਜਾਂ ਇਸ਼ਨਾਨ ਕਰਨਾ, ਉਹ ਜਿਹੜੀ ਸੇਵਾ ਹੈ ਉਹ ਹੁਣ ਇਸ ਪਿੰਡ ਦੇ ਲੋਕਾਂ ਵੱਲੋਂ ਨਿਭਾਈ ਜਾ ਰਹੀ ਹੈ।